ਅੰਮ੍ਰਿਤਸਰ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਪੁਲਿਸ ਦੇ ਵੱਲੋਂ pakistan ਤੋਂ ਡਰੋਨ ਰਾਹੀਂ ਆ ਰਹੀ ਨਸ਼ੇ ਅਤੇ ਹਥਿਆਰਾਂ ਦੀ ਸਪਲਾਈ ਚੇਨ ਦਾ ਭਾਂਡਾ ਫੋੜ ਕੀਤਾ ਗਿਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਇਸ ਵੱਡੇ ਆਪਰੇਸ਼ਨ ਦੇ ਵਿੱਚ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ ਤੇ 1 ਕਿਲੋ 10 ਗ੍ਰਾਮ ਹੈਰੋਇਨ ਸਮੇਤ ਗਲੌਕ ਪਿਸਤੌਲਾਂ ਅਤੇ ਹੋਰ ਹਥਿਆਰਾਂ ਨੂੰ ਜ਼ਬਤ ਕੀਤਾ ਗਿਆ ਹੈ। ਇਹ ਗਿਰੋਹ ਪਿਛਲੇ 2-3 ਮਹੀਨਿਆਂ ਤੋਂ ਸਰਹੱਦ ਨੇੜੇ ਪਾਕਿਸਤਾਨੀ ਹੈਂਡਲਰਾਂ ਨਾਲ ਮਿਲ ਕੇ ਡਰੋਨ ਦੁਆਰਾ ਭੇਜੀ ਗਈ ਖੇਪਾਂ ਨੂੰ ਪੰਜਾਬ ਦੇ ਗੈਂਗਸਟਰਾਂ ਅਤੇ ਰਾਸ਼ਟਰ ਵਿਰੋਧੀ ਤੱਤਾਂ ਤੱਕ ਪਹੁੰਚਾਉਂਦਾ ਸੀ। ਦੋਸ਼ੀਆਂ ਦੀ ਉਮਰ 18 ਤੋਂ 31 ਸਾਲ ਦੇ ਵਿਚਕਾਰ ਹੈ ਅਤੇ ਇਹ ਪਹਿਲਾਂ ਛੋਟੇ-ਮੋਟੇ ਕੰਮ ਕਰਦੇ ਸੀ, ਪਰ ਪੈਸੇ ਦੇ ਲਾਲਚ ਨੇ ਇਹਨਾਂ ਨੂੰ ਨਸ਼ਾ ਹਥਿਆਰ ਤਸਕਰੀ ਵਿੱਚ ਧੱਕ ਦਿੱਤਾ ਹੈ। ਸੀਆਈਏ ਟੀਮ ਨੇ ਛੇਹਰਟਾ ਇਲਾਕੇ ਤੋਂ ਆਕਾਸ਼ ਮਸੀਹ ਅਤੇ ਪ੍ਰਿੰਸ ਨੂੰ ਗ੍ਰਿਫਤਾਰ ਕਰਕੇ ਦੋ ਪਿਸਤੌਲਾਂ ਬਰਾਮਦ ਕੀਤੀਆਂ ਨੇ। ਪੁੱਛਗਿੱਛ ਦੌਰਾਨ ਕਰਮਵੀਰ, ਸੁਖਵਿੰਦਰ ਅਤੇ ਗੁਰਭੇਜ ਵੀ ਕਬਜ਼ੇ ਵਿੱਚ ਆ ਚੁੱਕੇ ਨੇ। ਉਹਨਾਂ ਕੋਲੋਂ ਹੋਰ ਤਿੰਨ ਪਿਸਤੌਲਾਂ ਅਤੇ ਨਸ਼ਾ ਵੀ ਬਰਾਮਦ ਕਰ ਲਿਆ ਗਿਆ ਹੈ। ਪੁਲਿਸ ਦਾ ਕਹਿਣਾ ਹੈ ਕਿ ਇਹ ਸਿਰਫ ਸ਼ੁਰੂਆਤ ਹੈ। ਇਸ ਨੈਟਵਰਕ ਦੇ ਹੋਰ ਲਿੰਕ ਖੰਗਾਲੇ ਜਾ ਰਹੇ ਨੇ ਅਤੇ ਹੋਰ ਗ੍ਰਿਫਤਾਰੀਆਂ ਹੋਣ ਦੀ ਵੀ ਸੰਭਾਵਨਾ ਹੈ।
ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਯੁੱਧ ਨਸ਼ਾ ਵਿਰੁੱਧ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ ਦੁਬਾਰਾ। ਇਹਦੇ 'ਚ ਅਸੀਂ ਕ੍ਰਾਸ ਬਾਰਡਰ ਇੱਕ ਨਾਰਕੋ ਆਰਮਸ ਜਿਹੜਾ ਨੈਟਵਰਕ ਆਪਾਂ ਕਹਿ ਸਕਦੇ ਹਾਂ, ਉਹਨੂੰ ਬਸਟ ਕੀਤਾ, ਡਿਸਮੈਂਟਲ ਕੀਤਾ। ਇਹਦੇ 'ਚ 6 ਸਫਿਸਟੀਕੇਟਡ ਪਿਸਟਲ ਫੜੇ ਗਏ ਹੈ, ਪੰਜ ਦੋਸ਼ੀ ਗ੍ਰਿਫਤਾਰ ਹੈ, 1 ਕਿਲੋ 10 ਗ੍ਰਾਮ ਹੀਰੋਇਨ ਰਿਕਵਰ ਕੀਤੀ ਗਈ ਹੈ। ਇਹ ਸਾਰਾ ਜਿਹੜਾ ਕਨਸਾਈਨਮੈਂਟਸ ਨੇ ਪਿਸਟਲਸ ਦੀਆਂ ਤੇ ਹੀਰੋਇਨ ਦੀਆਂ, ਇਹ ਪੰਜੋ ਜਿਹੜੇ ਦੋਸ਼ੀ ਨੇ ਉਹਨਾਂ ਵੱਲੋਂ ਪਾਕ ਬੇਸਡ ਇੱਕ ਸਮਗਲਰ ਦਾ ਕਾਮਨ ਕੰਟੈਕਟ ਹੈਗਾ, ਡਰੋਨ ਦੇ ਰਾਹੀਂ ਪੁਸ਼ ਇਨ ਕੀਤੀਆਂ ਗਈਆਂ ਇੰਡੀਅਨ ਟੈਰੀਟਰੀ ਦੇ ਵਿੱਚ ਅਤੇ ਅੱਗੇ ਵੱਖ-ਵੱਖ ਜਗ੍ਹਾ ਤੇ ਪਹੁੰਚਾਈਆਂ ਗਈਆਂ। ਔਰ ਇਹਨਾਂ ਨੂੰ ਜਿਹੜਾ ਟਾਸਕਿੰਗ ਹੈਗੀ ਹੈ, ਉਹ ਪਾਕ ਬੇਸਡ ਸਮਗਲਰ ਥਰੂ ਹੀ ਹੋ ਰਹੀ ਹੈ। ਔਰ ਅੱਗੇ ਆ ਕੇ ਇਹ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਨੇ, ਚਾਹੇ ਉਹ ਆਰਗੇਨਾਈਜ਼ਡ ਕ੍ਰਾਈਮ ਵਾਲੇ ਗੈਂਗਸਟਰ ਹੋਣ, ਚਾਹੇ ਟੈਰਰਿਸਟ ਮੋਡਿਊਲ ਹੋਣ, ਉਹਨਾਂ ਨੂੰ ਸਪਲਾਈ ਹੁੰਦੀ ਸੀਗੀ। ਇਹ ਸਾਰਾ ਜਿਹੜਾ ਪਹਿਲਾਂ ਇਹਦੇ ਵਿੱਚ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਇਹ। ਇਹਦੇ ਵਿੱਚ ਪਹਿਲਾਂ ਨਾਕਾਬੰਦੀ ਦੇ ਦੌਰਾਨ ਸਾਡੇ ਇੰਸਪੈਕਟਰ ਸੀਆਈਏ ਮੋਲਕਦੀਪ ਤੇ ਉਹਨਾਂ ਦੀ ਟੀਮ ਨੇ ਛੇਹਰਟਾ ਏਰੀਏ ਦੇ ਵਿੱਚ ਆਕਾਸ਼ ਮਸੀਹ ਤੇ ਪ੍ਰਿੰਸ ਦੋ ਬੰਦਿਆਂ ਨੂੰ ਫੜਿਆ। ਇਹਨਾਂ ਦੋਨਾਂ ਤੋਂ ਇੱਕ ਇੱਕ ਪਿਸਟਲ ਮਿਲਿਆ, ਇੱਕ 30 ਬੋਰ ਦਾ ਤੇ ਇੱਕ ਗਲੌਕ। ਉਹਨਾਂ ਦੀ ਪੁੱਛਗਿੱਛ ਤੋਂ ਅੱਗੇ ਸਾਰੀ ਗੱਲ ਚੱਲਦੀ ਰਹੀ। ਫਿਰ ਕਰਨਵੀਰ ਤੇ ਸੁਖਵਿੰਦਰ ਤੋਂ ਤਿੰਨ ਪਿਸਤੌਲ ਮਿਲੇ, 30 ਬੋਰ ਪਿਸਟਲ ਤੇ ਨਾਲ 1 ਕੇਜੀ 10 ਗ੍ਰਾਮ ਹੀਰੋਇਨ। ਉਹਨਾਂ ਦੇ ਅੱਗੇ ਜਿਹੜੀ ਹੈ ਪੁੱਛਗਿੱਛ ਤੋਂ ਕਰਨਵੀਰ ਏਲੀਅਸ ਕਰਨ ਤੇ ਗੁਰਭੇਜ ਭੇਜਾ, ਤੇ ਇਹ ਸਾਰੇ ਜਿਹੜੇ ਹੈ ਫੜੇ ਗਏ ਤੇ ਇਹਨਾਂ ਤੋਂ ਇੱਕ ਹੋਰ ਪਿਸਟਲ ਵੀ ਰਿਕਵਰ ਹੋਇਆ। ਜੇ ਆਪਾਂ ਇਹਨਾਂ ਦਾ ਪ੍ਰੋਫਾਈਲ ਦੇਖੀਏ, ਸਾਰੇ ਜਿਹੜੇ ਦੋਸ਼ੀ ਨੇ ਬਾਰਡਰ ਦੇ ਨਾਲ, ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨਾਲ ਇਹਨਾਂ ਦੇ ਪਿੰਡ ਨੇ ਔਰ ਏਜ ਗਰੁੱਪ ਜਿਹੜਾ 18 ਤੋਂ 31 ਸਾਲ ਹੈ ਔਰ ਮਾਈਨਰ ਛੋਟਾ ਕੰਮ ਕਰਦੇ ਆ, ਜਿਵੇਂ ਆਕਾਸ਼ ਮਸੀਹ ਹੈ, 24 ਸਾਲ ਦਾ ਹੈ, ਇਹ ਹੇਅਰ ਕਟਿੰਗ ਦਾ, ਬਾਰਬਰ ਦਾ ਕੰਮ ਕਰਦਾ ਹੈ। ਇਹ ਲੋਪੋਕੇ ਅੰਮ੍ਰਿਤਸਰ ਰੂਰਲ ਦੇ ਏਰੀਆ ਦਾ ਰਹਿਣ ਵਾਲਾ, ਪੰਡੋਰੀ ਪਿੰਡ ਦਾ। ਦੂਸਰਾ ਇਸੇ ਪਿੰਡ ਦਾ ਮੁੰਡਾ ਹੈਗਾ ਪ੍ਰਿੰਸ, ਇਹ 18 ਸਾਲ ਦਾ ਹੈ, 10ਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ। ਕਰਨਵੀਰ ਕਰਨ ਜਿਹੜਾ ਚੁਗਾਵਾਂ ਅਜਨਾਲਾ ਰੋਡ ਬਾਈਪਾਸ, PS Lopoke again, Amritsar rural, 22 ਸਾਲ ਦੀ ਉਮਰ ਹੈ, ਵੈਲਡਿੰਗ ਦਾ ਕੰਮ ਕਰਦਾ ਹੈ। ਸੁਖਵਿੰਦਰ ਜਿਹੜਾ ਇਹ ਵੀ ਲੋਪੋਕੇ ਏਰੀਏ ਦਾ ਹੈਗਾ, ਪੰਜਵੀਂ ਪਾਸ ਹੈ, ਲੇਬਰ ਦਾ ਕੰਮ ਕਰਦਾ ਹੈ, 30 ਸਾਲ ਦਾ ਇਹ। ਗੁਰਭੇਜ ਭੇਜਾ ਜਿਹੜਾ ਹੈ 31 ਸਾਲ ਦਾ, ਪਲੱਸ 2 ਕੀਤੀ ਹੋਈ ਹੈ, ਕਾਰਪੈਂਟਰ ਦਾ ਕੰਮ ਕਰਦਾ ਹੈ। ਗੁਰਭੇਜ ਭੇਜਾ ਜਿਹੜਾ ਉਹ ਨਾਲ ਹੀ ਲੱਗਦਾ ਸਰਾਏ ਅਮਾਨਤ ਖਾਨ, ਤਰਨਤਾਰਨ ਦਾ ਜਿਹੜਾ ਪਿੰਡ ਹੈ, ਉੱਥੋਂ ਦਾ ਰਹਿਣ ਵਾਲਾ ਹੈ। ਤੋ ਬੇਸਿਕਲੀ ਗੱਲ ਕੀ ਹੈ ਕਿ ਉਹ ਜਿਹੜਾ ਸੋਸ਼ਲ ਮੀਡੀਆ ਐਪਸ ਨੇ, ਉਹਦੇ ਥਰੂ ਪਾਕ ਬੇਸ ਸਮਗਲਰਸ ਇਹਨਾਂ ਨੂੰ ਕੰਟੈਕਟ ਕਰਦੇ, ਇਹ ਵੀ ਕਰਦੇ ਆ। ਉਸ ਤੋਂ ਬਾਅਦ ਪ੍ਰੀ ਡੈਸਟਿਨਡ ਲੋਕੇਸ਼ਨ ਦੇ ਉੱਤੇ ਡਰੋਨ ਡ੍ਰੌਪਿੰਗ ਹੁੰਦੀ ਹੈ ਵੈਪਨਸ ਦੀ। ਨੈਕਸਟ ਇਹਨਾਂ ਨੂੰ ਆਰਡਰ ਜਿਹੜੇ ਮਿਲਦੇ ਆ ਉਹ ਕਿ ਕਿੱਥੇ ਤੁਸੀਂ ਡਿਲੀਵਰ ਕਰਨੇ, ਕਿਵੇਂ ਕਰਨੇ ਆ। ਤੋ ਇਸ 'ਚ ਅਜੇ ਜਿਹੜੇ ਜਦੋਂ ਪ੍ਰਿੰਸ ਤੇ ਫੜੇ ਗਏ ਸ਼ੁਰੂ 'ਚ, ਇਹਨਾਂ ਨੂੰ ਅਜੇ ਟਾਰਗੇਟ ਮਿਲਣਾ ਸੀ, ਇਸੇ ਕਰਕੇ ਇੱਧਰ ਨੂੰ ਆ ਰਹੇ ਸੀਗੇ ਕਿ ਕਿੱਥੇ ਤੁਸੀਂ ਡਿਲੀਵਰੀ ਦੇਣੀ ਹੈ। ਤੇ ਦੂਜੇ ਬੰਦਿਆਂ ਕੋਲ ਵੀ ਅੱਗੇ ਅਜੇ ਆਰਡਰਸ ਮਿਲਣੇ ਸੀ, ਤਾਂ ਕਰਕੇ ਉਹ ਉੱਥੋਂ ਹੀ ਪਹਿਲਾਂ ਹੀ ਜਿਹੜੇ ਆ ਸਾਡੇ ਸੀਆਈਏ ਸਟਾਫ ਦੀ ਟੀਮ ਨੇ ਬੜਾ ਵਧੀਆ ਕੰਮ ਕੀਤਾ ਔਰ ਇਮੀਡੀਏਟਲੀ ਪਹਿਲਾਂ ਹੀ ਉਹਨਾਂ ਨੂੰ ਅਸੀਂ ਜਿਹੜਾ ਅਰੈਸਟ ਕਰਕੇ ਰਿਕਵਰੀ ਕੀਤੀ ਹੈ। ਜਿਹੜਾ ਪੈਟਰਨ ਉਹੀ ਹੈ ਕਿ ਉਹ ਜਿਹੜੇ ਡਰੱਗ ਸਮਗਲਿੰਗ ਦੀਆਂ ਲਾਈਨਸ ਨੇ ਤੇ ਨਾਲ ਆਰਮ ਸਮਗਲਿੰਗ ਦੀਆਂ ਕਾਮਨ ਨੇ ਔਰ ਲੁਕਰੇਟਿਵ ਹੋਣ ਕਰਕੇ ਲੋਕਾਂ ਨੂੰ ਲਾਲਚ ਦੇ ਵਿੱਚ ਲੈ ਕੇ, ਪੈਸੇ ਦਾ ਬਹਿਕਾਵਾ ਦੇ ਕੇ ਉਹਨਾਂ ਲਾਈਨਸ ਦੇ ਥਰੂ ਹੀ ਇਹ ਪੁਸ਼ ਇਨ ਕੀਤੀਆਂ ਜਾਂਦੀਆਂ ਕਨਸਾਈਨਮੈਂਟ, ਚਾਹੇ ਉਹ ਨਾਰਕੋਟਿਕ ਦੀ ਹੋਵੇ ਔਰ ਚਾਹੇ ਆਰਮਸ ਦੀ ਹੋਵੇ। ਸੋ ਅਲਾਈਵ ਰੱਖਦੇ ਆਪਣਾ ਜਿਹੜਾ ਜਿਹੜਾ pakistan ਤੋਂ ਸਾਈਡ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਜਿਹੜੀ ਪੁਸ਼ ਇਨ ਕੀਤੀ ਜਾਂਦੀ ਹੈ, ਸੋ that ਉਹਨਾਂ ਨੇ ਜਦੋਂ ਵੀ ਕਿਤੇ ਹੋਰ ਲੋੜ ਪੈਂਦੀ ਹੈ, ਕੋਈ ਐਕਸਪਲੋਸਿਵ ਭੇਜਣਾ, ਕੋਈ ਹੋਰ ਵੱਡੇ ਆਰਮਸ ਭੇਜਣੇ ਆ, ਉਹ ਲਾਈਨਸ ਉਹਨਾਂ ਦੇ ਅਲਾਈਵ ਰਹਿਣ ਤੇ ਲੋਕ ਇਹਦੇ ਨਾਲ ਜੁੜੇ ਰਹਿਣ ਪੈਸੇ ਦੇ ਲਾਲਚ ਦੇ ਵਿੱਚ। ਤੇ ਇਹ ਸਾਰੀ ਕਾਰਵਾਈ ਦੇ ਵਿੱਚ ਡੀਸੀਪੀ ਰਵਿੰਦਰਪਾਲ ਜੀ ਸਾਡੇ, ਜਗਵਿੰਦਰ ਜੀ ਏਡੀਸੀਪੀ, ਹਰਮਿੰਦਰ ਸਾਡੇ ACP investigation, Shivdarshan ACP West ਦੇ ਏਰੀਏ 'ਚ ਪਹਿਲਾਂ ਇਹ ਫੜੇ ਗਏ, ਏਸੀਪੀ ਰਿਸ਼ਭ ਭੋਲਾ ਜੀ, ਇਹਨਾਂ ਵੱਲੋਂ ਸਾਰਿਆਂ ਵੱਲੋਂ ਬਹੁਤ ਕਲੋਜ਼ ਸੁਪਰਵਿਜ਼ਨ ਤੇ ਮੋਨੀਟਰਿੰਗ 'ਚ ਸਾਰਾ ਜਿਹੜਾ ਆਪਰੇਸ਼ਨ ਇਹਨੂੰ ਅੰਜਾਮ ਦਿੱਤਾ ਗਿਆ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ।
ਸਰ, ਅੱਗੇ ਕਿੰਨੀਆਂ ਕੰਸਾਈਨਮੈਂਟ ਅੱਗੇ ਮੰਗਵਾ ਚੁੱਕੇ?
ਇਹ ਲੱਗੇ ਹੋਏ ਜੀ ਕਾਫੀ, ਮਤਲਬ ਇਹ ਸਮਝ ਲਓ ਵੀ ਪੰਜ ਜਣੇ ਹੈ, ਤਕਰੀਬਨ 2-3 ਮਹੀਨੇ ਤੋਂ ਐਕਟਿਵ ਸੀਗੇ। ਹੀਰੋਇਨ ਦੀਆਂ ਤੇ ਪਿਸਤੌਲ ਦੀਆਂ, ਜਿਹੜੀਆਂ ਪਿਸਟਲ ਦੀਆਂ ਛੋਟੀਆਂ ਕੰਸਾਈਨਮੈਂਟਸ ਪਹਿਲਾਂ ਵੀ ਆ ਚੁੱਕੀਆਂ। ਅਸੀਂ ਇਹਨਾਂ ਤੇ ਅੱਗੇ ਵੀ ਕੰਮ ਕਰ ਰਹੇ ਹਾਂ ਔਰ ਮੈਨੂੰ ਉਮੀਦ ਹੈ ਕਿ ਤੁਹਾਨੂੰ ਅਸੀਂ ਜਲਦੀ ਇਹਦੇ 'ਚ ਸ਼ੇਅਰ ਕਰਾਂਗੇ ਹੋਰ ਵੀ ਜਿਹੜੇ ਸਾਡੇ ਆਪਰੇਸ਼ਨਸ ਇਸ ਸਿਲਸਿਲੇ 'ਚ ਚੱਲ ਰਹੇ ਨੇ, ਕਿਉਂਕਿ ਬੈਕਵਰਡ ਤੇ ਫਾਰਵਰਡ ਲਿੰਕੇਜਸ ਦੇ ਉੱਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਔਰ ਉਮੀਦ ਹੈ ਕਿ ਆਉਣ ਵਾਲੇ ਦਿਨਾਂ 'ਚ ਕਾਫੀ ਸਾਨੂੰ ਰਿਕਵਰੀ ਦੀ ਆਸ ਵੀ ਹੈ ਤੇ ਹੋਰ ਵੀ ਬੰਦੇ ਅਸੀਂ ਅਰੈਸਟ ਕਰਾਂਗੇ।